ਦੋ ਹਜ਼ਾਰ ਉਨੱਤੀ ਚ ਦੇਸ਼ 'ਚ ਇਕੱਠੇ ਹੋ ਸਕਦੀਆਂ ਨੇ ਲੋਕ ਸਭਾ ਤੇ ਵਿਧਾਨ ਸਭਾ ਚੋਣਾਂ। ਮੋਦੀ ਕੈਬਨਿਟ ਨੇ ਵਨ ਨੇਸ਼ਨ ਵਨ ਇਲੈਕਸ਼ਨ ਦੇ ਪ੍ਰਸਤਾਵ ਨੂੰ ਦਿੱਤੀ ਮਨਜ਼ੂਰੀ। ਸਰਦ ਰੁੱਤ ਇਜਲਾਸ 'ਚ ਲਿਆਂਦਾ ਜਾਏਗਾ bill. One nation one election ਤੇ ਬੋਲੇ ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ, ਕਿਹਾ ਅਸੀਂ ਨਹੀਂ ਕਰਦੇ ਇਸ ਦਾ ਸਮਰਥਨ, ਲੋਕਤੰਤਰ 'ਚ ਨਹੀਂ ਚੱਲਦਾ ਚੱਲ ਸਕਦੀ ਇੱਕ ਦੇਸ਼ ਇੱਕ ਚੋਣ ਸਕੀਮ। ਐਸਜੀਪੀਸੀ ਪ੍ਰਧਾਨ ਦਾ ਕੰਗਨਾ ਰਣੌਤ ਨੂੰ ਜਵਾਬ, ਜਰਨੈਲ ਸਿੰਘ ਭਿੰਡਰਾਂਵਾਲਾ ਅੱਤਵਾਦੀ ਨਹੀਂ ਸੰਤ ਸੀ, ਭਿੰਡਰਾਂਵਾਲਾ ਨੂੰ ਅੱਤਵਾਦੀ ਕਹਿਣ ਤੇ ਚੁੱਪ ਨਹੀਂ ਬੈਠੇਗੀ ਕੌਮ। ਰਾਹੁਲ ਗਾਂਧੀ ਨੂੰ ਅੱਤਵਾਦੀ ਕਹਿਣ ਤੇ ਰਵਨੀਤ ਬਿੱਟੂ ਖਿਲਾਫ ਕਾਂਗਰਸ ਨੇ ਖੋਲ੍ਹਿਆ ਮੋਰਚਾ। ਦਿੱਲੀ 'ਚ ਯੂਥ ਕਾਂਗਰਸ ਦਾ ਜ਼ੋਰਦਾਰ ਪ੍ਰਦਰਸ਼ਨ, ਪੁਲਿਸ ਥਾਣੇ 'ਚ ਦਰਜ ਕਰਵਾਈ ਗਈ ਸ਼ਿਕਾਇਤ। ਕਾਂਗਰਸ ਦੇ ਪ੍ਰਦਰਸ਼ਨਾਂ ਵਿਚਾਲੇ ਬਿੱਟੂ ਹਾਲੇ ਵੀ ਆਪਣੇ ਸਟੈਂਡ ਤੇ ਕਾਇਮ, ਬੋਲੇ ਰਾਹੁਲ ਗਾਂਧੀ ਦੇ ਸਿੱਖਾਂ ਤੇ ਦਿੱਤੇ ਬਿਆਨ ਦਾ ਅੱਤਵਾਦੀ ਪੰਨੂ ਨੇ ਕੀਤਾ ਸਮਰਥਨ, ਕਾਂਗਰਸ ਦੀ ਚੁੱਪੀ ਦਾ ਮਤਲਬ ਉਹ ਵੀ ਪੰਨੂ ਦੇ ਨਾਲ ਖੜੀ। ਮੁੱਖ ਮੰਤਰੀ ਭਗਵੰਤ ਮਾਨ ਨੇ ਕੇਂਦਰੀ ਮੰਤਰੀ pralhad joshi ਨੂੰ ਲਿਖੀ ਚਿੱਠੀ, ਝੋਨੇ ਦੀ ਫਸਲ ਲਈ ਸਟੋਰੇਜ ਦਾ ਚੱਕਿਆ ਮੁੱਦਾ, ਕਿਹਾ ਐਫਸੀਆਈ ਗੋਦਾਮਾਂ ਚੋਂ ਚੌਲਾਂ ਦੀ ਫਸਲ ਚੱਕੇ, ਨਵੀਂ ਫਸਲ ਰੱਖਣ ਲਈ ਸੂਬਾ ਸਰਕਾਰ ਕੋਲ ਨਹੀਂ ਜਗ੍ਹਾ। ਹਰਿਆਣਾ ਵਿਧਾਨ ਸਭਾ ਚੋਣਾਂ ਲਈ ਕਾਂਗਰਸ ਨੇ ਦਿੱਤੀਆਂ ਸੱਤ ਗਾਰੰਟੀਆਂ, ਮਹਿਲਾਵਾਂ ਨੂੰ ਹਰ ਮਹੀਨੇ ਦੋ ਹਜ਼ਾਰ ਰੁਪਏ ਦੇਣ ਦਾ ਵਾਅਦਾ, ਪੈਨਸ਼ਨ ਛੇ ਹਜ਼ਾਰ ਮਹੀਨਾ ਤੇ ਪੰਜ ਸੌ ਰੁਪਏ 'ਚ ਮਿਲੇਗਾ ਗੈਸ ਸਿਲੰਡਰ, ਹਰ ਮਹੀਨੇ ਤਿੰਨ ਸੌ ਯੂਨਿਟ ਮੁਫਤ ਬਿਜਲੀ ਦੇਣ ਦਾ ਵੀ ਕੀਤਾ ਵਾਅਦਾ। ਡੇਰਾ ਜਗਮਾਲ ਵਾਲੀ ਦੇ ਵਾਰਿਸ ਬਾਬਾ ਬਰਿੰਦਰ ਢਿੱਲੋਂ ਨੇ ਸਾਂਭੀ ਗੱਦੀ, ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਨੇ ਕੀਤੀ ਦਸਤਾਰਬੰਦੀ, ਸਾਬਕਾ ਹਰਿਆਣਾ ਕਮੇਟੀ ਪ੍ਰਧਾਨ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਵੀ ਰਹੇ ਮੌਜੂਦ। ਸਤਿ ਸ਼੍ਰੀ ਅਕਾਲ, news eighteen punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੱਤ ਵਾਲੀਆਂ ਖਬਰਾਂ ਲੈ ਕੇ ਮੈਂ ਵਿਜੇਪਾਲ ਸਿੰਘ ਬਰਾੜ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਕਰਦੇ ਹਾਂ ਮੁੱਖ ਮੰਤਰੀ ਦੀ ਇੱਕ ਚਿੱਠੀ ਤੋਂ ਜੋ ਉਹਨਾਂ ਵੱਲੋਂ ਕੇਂਦਰੀ ਮੰਤਰੀ ਨੂੰ ਲਿਖੀ ਗਈ ਹੈ। ਦਰਅਸਲ ਪੰਜਾਬ ਦੇ ਵਿੱਚ ਝੋਨੇ ਦੀ ਫਸਲ ਤਿਆਰ ਹੈ, ਅਗਲੇ ਦਿਨਾਂ ਦੇ ਵਿੱਚ ਮੰਡੀਆਂ 'ਚ ਫਸਲ ਆਉਣੀ ਸ਼ੁਰੂ ਹੋ ਜਾਣੀ ਹੈ, ਪਰ ਲਿਫਟਿੰਗ ਦੇ ਲਈ ਜਗ੍ਹਾ ਨਹੀਂ ਹੈ ਔਰ ਇਸੇ ਕਰਕੇ ਮੁੱਖ ਮੰਤਰੀ ਮਾਨ ਨੇ ਕੇਂਦਰੀ ਮੰਤਰੀ pralhad joshi ਨੂੰ ਇੱਕ ਚਿੱਠੀ ਲਿਖੀ ਹੈ ਔਰ ਉਸ ਦੇ ਵਿੱਚ ਕਿਹਾ ਹੈ ਕਿ ਜਿਹੜੀ ਫਸਲ ਆਲਰੇਡੀ ਐਫਸੀਆਈ ਦੇ ਗੋਦਾਮਾਂ 'ਚ ਪਈ ਹੈ ਪੰਜਾਬ ਦੇ, ਉਸ ਫਸਲ ਨੂੰ ਚੁਕਵਾਇਆ ਜਾਵੇ ਔਰ ਘੱਟੋ ਘੱਟ ਹਰ ਮਹੀਨੇ ਵੀਹ ਲੱਖ ਮੀਟ੍ਰਿਕ ਫਸਲ ਫਸਲ ਦੀ ਲਿਫਟਿੰਗ ਹੋਵੇ, ਨਹੀਂ ਤਾਂ ਅਗਲੀ ਫਸਲ ਰੱਖਣ ਦੇ ਲਈ ਜਗ੍ਹਾ ਨਹੀਂ ਮਿਲੇਗੀ। ਜਿਹੜੇ ਚੌਲਾਂ ਦੇ ਅੰਬਾਰ ਐਫਸੀਆਈ ਦੇ ਗੋਦਾਨਾਂ ਗੋਦਾਮਾਂ 'ਚ ਹਲੇ ਲੱਗੇ ਪਏ ਨੇ, ਉਹ ਕੇਂਦਰ ਸਰਕਾਰ ਨੇ ਚੁਕਵਾਏ ਨਹੀਂ ਔਰ ਇਸ ਕਰਕੇ ਪੰਜਾਬ ਸਰਕਾਰ ਦਾ ਇਹ ਕੰਸਰਨ ਹੈ ਕਿ ਛੇਤੀ ਤੋਂ ਛੇਤੀ ਇਹਨਾਂ ਨੂੰ ਚੁਕਵਾ ਕੇ ਅੱਗੇ ਜਗ੍ਹਾ ਖਾਲੀ ਕੀਤੀ ਜਾਵੇ ਤਾਂ ਕਿ ਅੱਗੇ ਲਿਫਟਿੰਗ ਦੇ ਲਈ ਜਗ੍ਹਾ ਮਿਲ ਸਕੇ, ਨਹੀਂ ਤਾਂ ਮੰਡੀਆਂ ਦੇ ਵਿੱਚ ਝੋਨੇ ਦੇ ਅੰਬਾਰ ਲੱਗ ਜਾਣਗੇ। ਪੰਕਜ ਕਪਾਹੀ ਮੇਰੇ ਸਹਿਯੋਗੀ ਜੁੜੇ ਨੇ।
ਪੰਕਜ, ਗੋਦਾਮਾਂ ਦੀ ਆਪਾਂ ਕਪੈਸਿਟੀ ਤੇ ਗੱਲਬਾਤ ਕਰ ਰਹੇ ਸੀ, ਕਾਫੀ ਕਪੈਸਿਟੀ ਕਾਫੀ ਹੈ, ਪਰ ਜੇ ਪਹਿਲਾਂ ਵਾਲੀ ਫਸਲ ਚੱਕੀ ਨਹੀਂ ਜਾਏਗੀ ਤਾਂ ਫਿਰ ਅਗਲੀ ਫਸਲ ਕਿਵੇਂ ਆਏਗੀ? ਗੱਲ ਬੜੀ ਦਰੁਸਤ ਹੈ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਪਰ ਕੀ ਕੋਈ ਵਜ੍ਹਾ ਪਤਾ ਲੱਗੀ ਹੈ ਕਿ ਇੰਨਾ ਚਿਰ ਇਹ ਫਸਲ ਚੱਕੀ ਕਿਉਂ ਨਹੀਂ, ਤੇ ਹੁਣ ਪੰਜਾਬ ਸਰਕਾਰ ਫਿਰ ਅੱਗੇ ਕੀ ਕਦਮ ਚੱਕੇਗੀ?
ਦੇਖੋ, ਪਿਛਲੇ ਦਿਨਾਂ 'ਚ ਜਿਹੜੇ ਕੈਬਨਿਟ ਮੰਤਰੀ ਨੇ, ਜਿਹੜੇ ਇਸ ਮਹਿਕਮੇ ਨਾਲ ਸੰਬੰਧਿਤ ਰੱਖਦੇ ਨੇ, ਉਹਨੇ ਲਾਲਚੰਦ ਕਟਾਰੂਚੱਕ, ਉਹਨਾਂ ਨੇ ਕੇਂਦਰ ਦੇ ਵਜ਼ੀਰ ਦੇ ਨਾਲ ਗੱਲਬਾਤ ਕੀਤੀ ਔਰ ਇਹ ਸਾਰਾ ਮਸਲਾ ਦੱਸਿਆ ਕਿ ਇਸ ਵੇਲੇ ਸਟੋਰੇਜ ਜਿਹੜੀ ਹੈ ਉਹ ਬਿਲਕੁਲ ਵੀ ਨਵੀਂ ਫਸਲ ਰੱਖਣ ਦੇ ਲਈ ਥਾਂ ਨਹੀਂ ਹੈ ਜਿਹੜੇ ਐਫਸੀਆਈ ਦੇ ਗੋਦਾਮ ਨੇ, ਤਾਂ ਜਲਦ ਤੋਂ ਜਲਦ ਕੇਂਦਰ ਸਰਕਾਰ ਪੁਰਾਣੀ ਫਸਲ ਨੂੰ, ਜਿਹੜੇ ਚੌਲ ਹੋਣ ਚਾਹੇ ਕਣਕ ਹੋਵੇ, ਉਸ ਨੂੰ ਚੱਕੇ।
ਜੀ। ਹੂੰ ਹੂੰ
ਲੇਕਿਨ ਕੇਂਦਰ ਸਰਕਾਰ ਦੇ ਵੱਲੋਂ ਕੋਈ ਇਸ ਬਾਬਤ ਕਦਮ ਨਹੀਂ ਚੁੱਕਿਆ ਗਿਆ। ਔਰ ਇਸ ਵੇਲੇ news eighteen ਦੇ ਹੱਥ ਦੇ ਵਿੱਚ ਉਹ ਚਿੱਠੀ ਹੈ ਜਿਹੜੀ ਮੁੱਖ ਮੰਤਰੀ bhagwant mann ਦੇ ਵੱਲੋਂ ਲਿਖੀ ਗਈ ਹੈ।
ਠੀਕ
ਇਹ ਚਿੱਠੀ ਲਿਖੀ ਗਈ ਹੈ ਕੇਂਦਰੀ ਮੰਤਰੀ ਜਿਹੜੇ ਨੇ pralhad joshi, ਉਹਨਾਂ ਨੂੰ ਪੂਰੇ ਵੇਰਵੇ ਦਿੱਤੇ ਨੇ ਕਿ ਪੰਜਾਬ ਦੇ ਵਿੱਚ ਇਸ ਵੇਲੇ ਫਸਲ ਨੂੰ ਲੈ ਕੇ ਪੋਜੀਸ਼ਨ ਕੀ ਹੈ। ਆਂਕੜੇ ਉਹਨਾਂ ਨੇ ਦੱਸੇ ਨੇ ਕਿ ਕਿੰਨੀ ਕੈਪੈਸਿਟੀ ਜਿਹੜੀ ਹੈ ਉਹ ਗੋਦਾਮਾਂ ਦੀ ਹੈ ਔਰ ਕਿੰਨੀ ਫਸਲ ਹੈ। ਇਹ ਚਿੱਠੀ ਦੇ ਵਿੱਚ ਲਿਖਿਆ ਗਿਆ ਹੈ ਕਿ ਇਸ ਵੇਲੇ ਸੂਬੇ ਦੇ ਵਿੱਚ ਤਕਰੀਬਨ ਤਕਰੀਬਨ ਇੱਕ ਸੌ ਇਕਹੱਤਰ ਲੱਖ ਮੈਟ੍ਰਿਕ ਟਨ ਦੀ ਜਿਹੜੀ ਸਟੋਰੇਜ ਦੀ ਕੈਪੈਸਿਟੀ ਹੈ, ਜਗ੍ਹਾ ਹੈ, ਜਿਸ ਦੇ ਵਿੱਚ ਇੱਕ ਸੌ ਇੱਕੀ ਲੱਖ ਮੈਟ੍ਰਿਕ ਟਨ ਚੌਲ ਜਿਹੜੇ ਨੇ ਪਏ ਨੇ, ਪੰਜਾਹ ਲੱਖ ਮੈਟ੍ਰਿਕ ਟਨ ਜਿਹੜੀ ਕਣਕ ਉਹ ਪਹਿਲਾਂ ਤੋਂ ਹੀ ਗੋਦਾਮ ਦੇ ਵਿੱਚ ਪਈ ਹੋਈ ਹੈ ਔਰ ਅਜਿਹੇ 'ਚ ਨਵੀਂ ਫਸਲ ਜਦੋਂ ਆਏਗੀ ਉਸ ਦੇ ਲਈ ਗੋਦਾਮਾਂ ਦੇ ਵਿੱਚ ਥਾਂ ਨਹੀਂ ਹੈ।
ਹੂੰ
ਅਮੂਮਨ ਅਸੀਂ ਦੇਖਦੇ ਹਾਂ ਕਿ ਜਦੋਂ ਇਸ ਤਰੀਕੇ ਦੀ ਫਸਲ ਹੁੰਦੀ ਹੈ ਔਰ ਜੇ ਸਟੋਰੇਜ 'ਚ ਜਗ੍ਹਾ ਨਹੀਂ ਹੁੰਦੀ ਤਾਂ ਉਹ ਫਸਲ ਬਾਹਰ ਪਈ ਰਹਿੰਦੀ ਹੈ ਔਰ ਮੀਂਹ ਹਨੇਰੀ ਦੀ ਵਜ੍ਹਾ ਕਰਕੇ ਜਾਂ ਮੌਸਮ ਦੀ ਮਾਰ ਦੀ ਵਜ੍ਹਾ ਕਰਕੇ ਉਹ ਫਸਲ ਖਰਾਬ ਹੋ ਜਾਂਦੀ ਹੈ ਔਰ ਉਸ ਦਾ ਖਮਿਆਜ਼ਾ ਜਿਹੜਾ ਵੈ ਉਹ ਸੂਬਾ ਸਰਕਾਰ ਨੂੰ ਭਰਨਾ ਪੈਂਦਾ ਵੈ। ਸੂਬਾ ਸਰਕਾਰ ਨੂੰ ਜਿਹੜਾ ਵੈ ਜਿਹੜੇ ਇਸ ਦੇ, ਕਿਉਂਕਿ ਜਦੋਂ ਫਸਲ ਦੇ ਵਿੱਚ ਨਮੀ ਆਏਗੀ ਜਾਂ ਕਣਕ ਦੇ ਵਿੱਚ ਜਾਂ ਚਾਵਲ ਦੇ ਵਿੱਚ ਕਿਸੇ ਵੀ ਤਰੀਕੇ ਨਾਲ ਖਰਾਬੀ ਆਉਂਦੀ ਹੈ ਤਾਂ ਫਿਰ ਉਹ ਸੂਬੇ ਸਰਕਾਰ ਦੇ ਪੇਟੇ ਪੈ ਜਾਂਦੀ ਹੈ। ਤਾਂ ਇਸੇ ਵਜ੍ਹਾ ਕਰਕੇ ਸਮੇਂ ਰਹਿੰਦੇ ਹੀ ਮੁੱਖ ਮੰਤਰੀ ਦੇ ਵੱਲੋਂ ਇਹ ਚਿੱਠੀ ਲਿਖੀ ਗਈ ਹੈ ਔਰ ਇਸ ਚਿੱਠੀ ਦੇ ਵਿੱਚ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਹੈ ਕਿ ਹਰ ਮਹੀਨੇ ਕੇਂਦਰ ਸਰਕਾਰ ਜਿਹੜੀ ਹੈ ਉਹ ਘੱਟੋ ਘੱਟ ਵੀਹ ਲੱਖ ਮੈਟ੍ਰਿਕ ਟਨ ਚੌਲ ਦੀ ਜਿਹੜੀ ਹੈ ਉਹ ਲਿਫਟਿੰਗ ਕਰਾਵੇ, ਕਿਉਂਕਿ ਜਿਹੜੀ ਨਵਲ ਨਵੀਂ ਫਸਲ ਆਣੀ ਹੈ ਤਾਂ ਤਾਂ ਹੀ ਜਿਹੜੀ ਹੈ ਉਹ ਫਸਲ ਪੂਰੀ ਤਰੀਕੇ ਨਾਲ ਲਿਫਟਿੰਗ ਹੋ ਸਕੇਗੀ।
ਹੂੰ
ਉਹਨਾਂ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਹੈ ਕਿ ਜਿਹੜੀ ਕੇਂਦਰ ਦਾ ਪੂਲ ਹੈ, ਕੇਂਦਰ ਦੇ ਪੂਲ ਦੇ ਵਿੱਚ ਤਕਰੀਬਨ ਇੱਕ ਸੌ ਵੀਹ ਤੋਂ ਇੱਕ ਸੌ ਪੱਚੀ ਲੱਖ ਮੈਟ੍ਰਿਕ ਟਨ ਜਿਹੜੇ ਚੌਲ ਨੇ ਉਸ ਦਾ ਉਤਪਾਦਨ ਹੁੰਦਾ ਵੈ, ਤਾਂ ਉਸ ਗੱਲ ਦਾ ਵੀ ਵੇਰਵਾ ਜਿਹੜਾ ਵੈ ਮੁੱਖ ਮੰਤਰੀ bhagwant mann ਦੇ ਵੱਲੋਂ ਦਿੱਤਾ ਗਿਆ ਵੈ ਪਿਛਲੇ ਦਿਨਾਂ 'ਚ, ਕਿਉਂਕਿ ਕੇਂਦਰੀ ਮੰਤਰੀ ਦੇ ਨਾਲ ਪੰਜਾਬ ਸਰਕਾਰ ਦੇ ਮੰਤਰੀ ਮੀਟਿੰਗ ਵੀ ਕਰ ਚੁੱਕੇ ਨੇ ਔਰ ਇਸ ਚਿੱਠੀ ਤੋਂ ਬਾਅਦ ਹੁਣ ਆਉਣ ਵਾਲੇ ਦਿਨਾਂ 'ਚ ਮੁੱਖ ਮੰਤਰੀ ਖੁਦ ਜਿਹੜੇ ਨੇ ਉਹ ਕੇਂਦਰੀ ਮੰਤਰੀ ਨਾਲ ਮੁਲਾਕਾਤ ਵੀ ਕਰ ਸਕਦੇ ਨੇ, ਕਿਉਂਕਿ ਹੁਣ ਫਸਲ ਜਿਹੜੀ ਉਹ ਆਣੀ ਸ਼ੁਰੂ ਹੋਣੀ ਹੈ ਔਰ ਸੂਬਾ ਸਰਕਾਰ ਨਹੀਂ ਚਾਹੁੰਦੀ ਕਿ ਮੌਸਮ ਦੀ ਮਾਰ ਕਰਕੇ, ਮੀਂਹ ਦੀ ਵਜ੍ਹਾ ਕਰਕੇ ਇਹ ਫਸਲ ਜਿਹੜੀ ਉਹ ਬਰਬਾਦ ਹੋਵੇ ਜਾਂ ਫਸਲ ਦਾ ਜਿਹੜਾ ਨੁਕਸਾਨ ਹੋਵੇ, ਔਰ ਇਸੇ ਵਜ੍ਹਾ ਕਰਕੇ ਪਹਿਲਾਂ ਤੋਂ ਹੀ ਇਹ ਕਦਮ ਜਿਹੜਾ ਵਾ ਉਹ ਸੂਬਾ ਸਰਕਾਰ ਦੇ ਵੱਲੋਂ ਚੁੱਕੇ ਜਾ ਰਹੇ ਨੇ।
ਹੂੰ ਅੱਛਾ ਪੰਕਜ, ਇਹ ਇਸ਼ੂ ਬੜਾ ਇੰਪੋਰਟੈਂਟ ਹੈ। ਦੇਖੋ, ਹੋਰ ਬਹੁਤ ਮੁੱਦੇ ਚੱਲਦੇ ਰਹਿੰਦੇ ਨੇ, ਪਰ ਅਗਲੇ ਦਿਨਾਂ ਦੇ ਵਿੱਚ ਇਹ ਅੱਜ ਤੇ ਹੋ ਸਕਦਾ ਕੋਈ ਇਸ ਨੂੰ ਜ਼ਿਆਦਾ ਸੀਰੀਅਸਲੀ ਨਾ ਲੈਂਦਾ ਹੋਵੇ, ਪਰ ਅਗਲੇ ਦਿਨਾਂ ਦੇ ਵਿੱਚ ਜਦੋਂ ਮੰਡੀਆਂ ਦੇ ਵਿੱਚ ਅੰਬਾਰ ਲੱਗ ਜਾਣੇ ਆ, ਫਿਰ ਇਹਨਾਂ ਚੀਜ਼ਾਂ ਤੇ ਹੀ ਡਿਸਕਸ਼ਨ ਹੋਣੀ ਹੈ ਕਿ ਫਸਲ ਚੱਕੀ ਨਹੀਂ ਜਾ ਰਹੀ, ਫਸਲ ਦੀ ਲਿਫਟਿੰਗ ਨਹੀਂ ਹੋ ਹੋ ਰਹੀ, ਔਰ ਇਹ ਇੱਕ ਵੱਡਾ ਇਸ਼ੂ ਬਣ ਜਾਣਾ ਹੈ ਅਗਲੇ ਦਿਨਾਂ ਦੇ ਵਿੱਚ। ਸੋ ਕੀ ਸਰਕਾਰ ਤੋਂ ਇਲਾਵਾ ਪੰਜਾਬ ਦੀਆਂ ਹੋਰ ਸਿਆਸੀ ਧਿਰਾਂ, ਚਾਹੇ bjp ਦੇ ਲੋਕ ਹੋਣ ਜਾਂ ਕਾਂਗਰਸ ਦੇ ਹੋਣ ਜਾਂ ਅਕਾਲੀ ਦਲ ਦੇ ਲੋਕ ਹੋਣ, ਕੀ ਉਹ ਇਸ ਚੀਜ਼ ਨਾਲ ਐਗਰੀ ਕਰਦੇ ਆ ਜਾਂ ਕੀ ਉਹ ਇਸ ਚੀਜ਼ ਨੂੰ ਜ਼ੋਰ ਦੇ ਕੇ ਕਹਿੰਦੇ ਆ ਕਿ ਇਹ ਬੜਾ ਜ਼ਰੂਰੀ ਹੈ, ਨਹੀਂ ਤਾਂ ਅਗਲੇ ਦਿਨਾਂ ਦੇ ਵਿੱਚ ਸਾਰਿਆਂ ਦੇ ਲਈ ਸਮੱਸਿਆ ਖੜੀ ਹੋ ਜਾਣੀ?
ਦੇਖੋ, ਅਜੇ ਤੱਕ ਕਿਸੇ ਹੋਰ ਸਿਆਸੀ ਧਿਰ ਨੇ ਇਹ ਮੁੱਦਾ ਨਹੀਂ ਚੁੱਕਿਆ, ਨਾ ਹੀ ਕਿਉਂਕਿ bjp ਦੀ ਕੇਂਦਰ ਦੇ ਵਿੱਚ ਸਰਕਾਰ ਹੈ ਔਰ ਸੂਬੇ ਦੇ ਵਿੱਚ ਸੁਨੀਲ ਜਾਖੜ ਪ੍ਰਧਾਨ ਨੇ।
ਹੂੰ
ਅਜੇ ਤੱਕ bjp ਦਾ ਕੋਈ ਡੈਲੀਗੇਸ਼ਨ ਜਾਂ bjp ਵੱਲੋਂ ਕੇਂਦਰ ਸਰਕਾਰ ਨਾਲ ਕੋਈ ਗੱਲਬਾਤ ਨਹੀਂ ਕੀਤੀ ਗਈ।
ਹੂੰ
ਅਜੇ ਤੱਕ ਅਕਾਲੀ ਦਲ ਜਾਂ ਕਾਂਗਰਸ ਵੱਲੋਂ ਵੀ ਇਸ ਬਾਬਤ ਗੱਲ ਨਹੀਂ ਕੀਤੀ ਹੋਈ। ਇੱਕ ਮੈਂ ਪੁਰਾਣਾ ਕਿੱਸਾ ਜਾਂ ਪੁਰਾਣਾ ਜਿਹੜਾ ਪੰਜਾਬ ਦਾ ਇਤਿਹਾਸ ਰਿਹਾ, ਵਿਜੇ, ਤੁਹਾਨੂੰ ਯਾਦ ਹੋਏਗਾ ਕਿ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਉਸ ਵੇਲੇ ਇੱਕ ਬੱਤੀ ਹਜ਼ਾਰ ਕਰੋੜ ਦਾ ਮੁੱਦਾ ਤੁਹਾਨੂੰ ਯਾਦ ਹੋਏਗਾ ਸੀਸੀਐਲ ਦਾ।
ਜੀ, ਹੂੰ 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 ਹੂੰ
ਉਹ ਸੀਸੀਐਲ ਦਾ ਮੁੱਦਾ ਬੱਤੀ ਹਜ਼ਾਰ ਕਰੋੜ ਦਾ ਬਣਿਆ ਕਿਵੇਂ? ਉਹ ਇਸ ਕਰਕੇ ਬਣ ਗਿਆ ਕਿ ਸੋਲਾਂ ਹਜ਼ਾਰ ਕਰੋੜ ਦੀ ਫਸਲ ਜਿਹੜੀ ਹੈ ਉਹ ਜਦੋਂ ਲਿਫਟਿੰਗ ਹੁੰਦੀ ਸੀ, ਜਦੋਂ ਫਸਲ ਖਰਾਬ ਹੋ ਜਾਂਦੀ ਸੀ ਜਾਂ ਘੱਟ ਕੇਂਦਰ ਦੀਆਂ ਜਿਹੜੀਆਂ ਏਜੰਸੀਆਂ ਨੇ ਉਹ ਚੁੱਕਦੀਆਂ ਸੀਗੀਆਂ, ਕੋਈ ਕਮੀ ਪੇਸ਼ੀ ਦੱਸ ਦਿੰਦੇ ਸੀਗੇ, ਤਾਂ ਤਕਰੀਬਨ ਸੋਲਾਂ ਹਜ਼ਾਰ ਕਰੋੜ ਦਾ ਅਮਾਉਂਟ ਬਣ ਗਈ ਔਰ ਉਸ ਦਾ ਕਰਜ਼ਾ ਕਰਦੇ ਕਰਦੇ ਬੱਤੀ ਹਜ਼ਾਰ ਕਰੋੜ ਉਹ ਸੀਸੀਐਲ ਦੀ ਲਿਮਟ ਬਣ ਗਈ।
ਹੂੰ ਹੂੰ
ਔਰ ਉਹ ਸੁਨੀਲ ਜਾਖੜ ਉਸ ਵੇਲੇ ਕਾਂਗਰਸ 'ਚ ਸੀਗੇ, ਉਹਨਾਂ ਨੇ ਉਹ ਮਸਲਾ ਬੜੀ ਗੰਭੀਰਤਾ ਨਾਲ ਉਸ ਵੇਲੇ ਚੁੱਕਿਆ ਸੀਗਾ ਕਿ ਇਹ ਸੀਸੀਐਲ ਦਾ ਮੁੱਦਾ ਜਿਹੜਾ ਵਾ ਬੱਤੀ ਹਜ਼ਾਰ ਕਰੋੜ ਦਾ ਪੰਜਾਬ ਦੇ ਉੱਤੇ ਜਿਹੜਾ ਕਰਜ਼ਾ ਪਿਆ ਵਾ, ਇਹ ਕੇਂਦਰ ਦੀਆਂ ਏਜੰਸੀਆਂ ਖਰੀਦਦੀਆਂ ਨੇ, ਕਿ ਪੰਜਾਬ ਸਰਕਾਰ ਤਾਂ ਪੰਜਾਬ 'ਚ ਕਿਉਂਕਿ ਝੋਨਾ ਪੰਜਾਬ ਦੀ ਖੁਰਾਕ ਨਹੀਂ ਹੈ, ਤਾਂ ਦੇਸ਼ ਭਰ ਨੂੰ ਝੋਨਾ ਜਿਹੜਾ ਉਹ ਦੇਣਾ ਹੁੰਦਾ, ਚਾਵਲ ਦੇਣੇ ਹੁੰਦੇ ਨੇ, ਤਾਂ ਪੰਜਾਬ ਸਰਕਾਰ ਦਾ ਕਸੂਰ ਕੀ ਹੈ?
ਹੂੰ
ਲੇਕਿਨ ਉਹ ਮਸਲਾ ਉੱਦਾਂ ਦਾ ਉੱਦਾਂ ਹੀ ਪਿਆ ਰਿਹਾ। ਬੱਤੀ ਹਜ਼ਾਰ ਕਰੋੜ ਪੰਜਾਬ ਦੇ ਉੱਤੇ ਕਰਜ਼ਾ ਜਿਹੜਾ ਉਹ ਚੜ੍ਹ ਗਿਆ। ਔਰ ਇਸੇ ਤਰੀਕੇ ਨਾਲ ਹੁਣ ਜੇ ਸਮੇਂ ਰਹਿੰਦਿਆਂ ਜਦੋਂ ਸਟੋਰੇਜ ਦੀ ਕਮੀ ਆ ਰਹੀ ਹੈ, ਜਦੋਂ ਓਨੇ ਸਟੋਰ ਨਹੀਂ ਹੈ, ਓਨੇ ਗੋਦਾਮ ਨਹੀਂ ਹੈ ਪੰਜਾਬ ਸਰਕਾਰ ਕੋਲ ਜਿੰਨੀ ਫਸਲ ਆ ਜਾਣੀ ਹੈ, ਤਾਂ ਫਿਰ ਇਹ ਹੋ ਸਕਦਾ ਹੈ ਕਿ ਜੇ ਸਮੇਂ ਰਹਿੰਦਿਆਂ ਕੇਂਦਰ ਸਰਕਾਰ ਨੇ ਲਿਫਟਿੰਗ ਤੇਜ਼ ਨਹੀਂ ਕੀਤੀ ਜਾਂ ਜੋ ਮੁੱਖ ਮੰਤਰੀ ਵੱਲੋਂ ਚਿੱਠੀ 'ਚ ਲਿਖਿਆ ਗਿਆ ਹੈ ਕਿ ਵੀਹ ਲੱਖ ਮੈਟ੍ਰਿਕ ਟਨ ਹਰ ਮਹੀਨੇ ਚੱਕੋ, ਤਾਂ ਇਹ ਵੀ ਫਸਲ ਖਰਾਬ ਹੋ ਸਕਦੀ ਹੈ ਔਰ ਇਸ ਦਾ ਖਮਿਆਜ਼ਾ ਸਿੱਧੇ ਤੌਰ ਤੇ ਪੰਜਾਬ ਸਰਕਾਰ ਨੂੰ ਭੁਗਤਣਾ ਪੈ ਸਕਦਾ ਹੈ, ਪੰਜਾਬ ਦੇ ਕਿਸਾਨਾਂ ਨੂੰ ਭੁਗਤਣਾ ਪੈ ਸਕਦਾ ਹੈ।
ਹੂੰ
ਇਸੇ ਵਜ੍ਹਾ ਕਰਕੇ ਇਸ ਗੱਲ ਦਾ ਜ਼ਿਕਰ ਜਿਹੜਾ ਵਾ ਉਹ ਲਗਾਤਾਰ ਕੇਂਦਰ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ, ਕਿਉਂਕਿ ਜਿਹੜੇ ਪ੍ਰਾਈਵੇਟ ਮਿਲਰ ਨੇ, ਜਿਹੜੇ ਜਿਹੜੇ ਚੌਲ ਰੱਖਦੇ ਨੇ, ਉਹਨਾਂ ਨੇ ਵੀ ਇਹ ਮੰਗ ਸੂਬਾ ਸਰਕਾਰ ਦੇ ਸਾਹਮਣੇ ਰੱਖੀ ਸੀਗੀ ਔਰ ਉਹਨਾਂ ਨੇ ਵੀ ਇਹ ਸਾਰੇ ਵੇਰਵੇ ਦਿੱਤੇ ਸੀਗੇ ਔਰ ਉਸ ਤੋਂ ਬਾਅਦ ਇਹ ਕੇਸ ਜਿਹੜਾ ਹੁਣ ਕੇਂਦਰ ਸਰਕਾਰ ਦੇ ਕੋਲ ਪਹੁੰਚਿਆ।
ਠੀਕ ਹੈ, ਠੀਕ ਹੈ, ਧੰਨਵਾਦ ਪੰਕਜ। ਜ਼ਾਹਿਰ ਜਿਹੀ ਗੱਲ ਹੈ ਕਿ ਜੇ ਫਸਲ ਚੱਕੀ ਨਹੀਂ ਗਈ, ਜੇ ਚੌਲਾਂ ਦੇ ਅੰਬਾਰ ਲੱਗੇ ਪਏ ਨੇ ਗੋਦਾਮਾਂ ਦੇ ਵਿੱਚ, ਤਾਂ ਫਿਰ ਉਹਨਾਂ ਦਾ ਖਰਾਬ ਹੋਣ ਦਾ ਖਤਰਾ ਵੀ ਉਨਾ ਹੀ ਬਣਿਆ ਰਹਿੰਦਾ ਹੈ ਔਰ ਖਰਾਬ ਹੋ ਗਏ ਤਾਂ ਬਾਅਦ ਦੇ ਵਿੱਚ ਉਹ ਫਸਲ ਪੰਜਾਬ ਦੇ ਖਾਤੇ ਪੈ ਜਾਣੀ ਹੈ। ਜਿਵੇਂ ਪਿਛਲੀ ਵਾਰ ਇਕੱਤੀ ਹਜ਼ਾਰ ਕਰੋੜ ਰੁਪਏ ਦਾ ਪੰਜਾਬ ਦਾ ਕਰਜ਼ਾ ਕਨਵਰਟ ਹੋ ਗਿਆ, ਜਿਹੜੀ ਫਸਲ ਕਿਹਾ ਗਿਆ ਕਿ ਖੁਰਦ-ਬੁਰਦ ਹੋ ਗਈ, ਅਸਲ 'ਚੋਂ ਖੁਰਦ-ਬੁਰਦ ਨਹੀਂ ਹੋਈ, ਉਹ ਫਸਲ ਖਰਾਬ ਹੋ ਗਈ। ਕੇਂਦਰ ਨੇ ਚੱਕੀ ਨਹੀਂ, ਉੱਤੇ ਦੀ ਉੱਤੇ ਉੱਤੇ ਦੀ ਉੱਤੇ ਅਗਲੀਆਂ ਸੀਸੀਐਲ ਆਉਂਦੀਆਂ ਗਈਆਂ ਤੇ ਕਈ ਸਾਲਾਂ ਦਾ ਹਿਸਾਬ ਇਕੱਠਾ ਹੋ ਗਿਆ ਤੇ ਅਖੀਰ ਤੇ ਜਦੋਂ ਹਿਸਾਬ ਕੀਤਾ ਗਿਆ ਤਾਂ ਇਕੱਤੀ ਹਜ਼ਾਰ ਕਰੋੜ ਪੰਜਾਬ ਦੇ ਸਿਰ ਪੈ ਗਿਆ। ਸੋ ਇਸ ਕਰਕੇ ਇਹ ਮੁੱਦਾ ਅੱਜ ਦੀ ਤਰੀਕ 'ਚ ਚਾਹੇ ਲੱਗਦਾ ਹੋਵੇ ਕਿ ਛੋਟਾ ਹੈ, ਪਰ ਇਹ ਬੜਾ ਗੰਭੀਰ ਹੈ, ਬੜਾ ਸੀਰੀਅਸ ਹੈ। ਅਗਲੇ ਦਿਨਾਂ ਦੇ ਵਿੱਚ ਕਿਸਾਨਾਂ ਦੀ ਸਿੱਧੀ ਸਿੱਧੀ ਖੱਜਲ ਖੁਆਰੀ ਦੇ ਨਾਲ ਜੁੜਿਆ ਹੋਇਆ ਹੈ ਕਿ ਜੇ ਫਸਲ ਗੋਦਾਮਾਂ ਦੇ ਵਿੱਚੋਂ ਨਾ ਚੱਕੀ ਗਈ ਤਾਂ ਅਗਲੇ ਦਿਨਾਂ ਦੇ ਵਿੱਚ ਇਹੀ ਅੰਬਾਰ ਮੰਡੀਆਂ ਦੇ ਵਿੱਚ ਲੱਗੇ ਨਜ਼ਰ ਆ ਸਕਦੇ। ਤੇ ਹੁਣ ਗੱਲ ਕਰਦੇ ਹਾਂ ਵਨ ਨੇਸ਼ਨ ਵਨ ਇਲੈਕਸ਼ਨ, ਯਾਨੀ ਇੱਕ ਦੇਸ਼ ਇੱਕ ਚੋਣ ਦੀ, ਜਿਸ ਦੇ ਪ੍ਰਸਤਾਵ ਨੂੰ ਅੱਜ ਮੋਦੀ ਕੈਬਨਿਟ ਨੇ ਮਨਜ਼ੂਰੀ ਦੇ ਦਿੱਤੀ ਹੈ, ਪਰ ਕਾਂਗਰਸ ਇਸ ਦਾ ਵਿਰੋਧ ਕਰ ਰਹੀ ਹੈ ਤਾਂ ਆਮ ਆਦਮੀ ਪਾਰਟੀ ਨੇ ਇਸ ਨੂੰ ਮਹਿਜ ਜੁਮਲਾ ਦੱਸਿਆ।
ਪੂਰੇ ਦੇਸ਼ ਦੀਆਂ ਸਾਰੀਆਂ ਚੋਣਾਂ ਸਾਲ ਦੋ ਹਜ਼ਾਰ ਉਨੱਤੀ ਦੇ ਵਿੱਚ ਇਕੱਠੀਆਂ ਹੋ ਸਕਦੀਆਂ ਨੇ, ਕਿਉਂਕਿ ਮੋਦੀ ਕੈਬਨਿਟ ਨੇ ਵਨ ਨੇਸ਼ਨ ਵਨ ਇਲੈਕਸ਼ਨ ਦੇ ਪ੍ਰਸਤਾਵ ਨੂੰ ਮਨਜ਼ੂਰੀ ਦੇ ਦਿੱਤੀ ਹੈ। ਦਰਅਸਲ ਰਾਮਨਾਥ ਕੋਵਿੰਦ ਕਮੇਟੀ ਨੇ ਰਿਪੋਰਟ ਦਿੱਤੀ, ਜਿਸ 'ਚ ਸੁਝਾਅ ਦਿੱਤਾ ਗਿਆ ਕਿ ਸਾਰੀਆਂ ਵਿਧਾਨ ਸਭਾਵਾਂ ਦਾ ਕਾਰਜਕਾਲ ਦੋ ਹਜ਼ਾਰ ਉਨੱਤੀ ਤੱਕ ਵਧਾਇਆ ਜਾਵੇ। ਪਹਿਲੇ ਫੇਜ਼ 'ਚ ਲੋਕ ਸਭਾ, ਵਿਧਾਨ ਸਭਾ ਚੋਣਾਂ ਇਕੱਠੀਆਂ ਹੋਣ, ਦੂਜੇ ਫੇਜ਼ 'ਚ ਸੌ ਦਿਨਾਂ ਦੇ ਅੰਦਰ ਲੋਕਲ ਬਾਡੀ ਇਲੈਕਸ਼ਨ ਹੋਣ। ਲੋਕ ਸਭਾ, ਵਿਧਾਨ ਸਭਾ, ਲੋਕਲ ਬਾਡੀ ਚੋਣਾਂ ਦੇ ਸਿੰਗਲ ਵੋਟਰ ਹੋਣਗੇ। ਚੋਣ ਕਮਿਸ਼ਨ ਸਿੰਗਲ ਵੋਟਰ ਲਿਸਟ ਤਿਆਰ ਕਰੇਗਾ। ਹੰਗ ਅਸੈਂਬਲੀ ਜਾਂ ਫਿਰ ਸਰਕਾਰ ਡਿੱਗਣ ਤੇ ਨਵੇਂ ਸਿਰੇ ਤੋਂ ਚੋਣ ਕਰਵਾਈ ਜਾਵੇ। ਕਮੇਟੀ ਦੀ ਇਸ ਰਿਪੋਰਟ ਨੂੰ ਮੋਦੀ ਕੈਬਨਿਟ ਨੇ ਮਨਜ਼ੂਰੀ ਦੇ ਦਿੱਤੀ ਹੈ।
इसका इंप्लीमेंटेशन दो फेजेस में होगा, जैसा कि कमेटी के रिकमेंडेशंस में है। फर्स्ट फेज में लोकसभा और असेंबलीज के इलेक्शंस को साइमल्टेनियस कराने का प्रयास होगा और उसके सेकंड फेज में लोकल बॉडी इलेक्शन से जो है ग्राम पंचायत, जिला पंचायत, ब्लॉक में पंचायत समिति और जितने भी अर्बन लोकल बॉडीज हैं, चाहे म्यूनिसिपैलिटीज हो, चाहे म्यूनिसिपल कमिटीज हो, चाहे म्यूनिसिपल कॉरपोरेशन हो, उन सब के लोकल बॉडी इलेक्शंस को within hundred days of general elections में करवाना।
ਭਾਵੇਂ ਇਸ ਰਿਪੋਰਟ ਨੂੰ ਮਨਜ਼ੂਰੀ ਮਿਲ ਗਈ ਹੈ, ਪਰ ਇਸ ਦੇ ਵਿਰੋਧੀ ਧਿਰਾਂ ਨੇ ਨਿਸ਼ਾਨੇ ਸਾਧੇ। ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਕਿਹਾ, ਨਾ ਤਾਂ ਇਹ ਚੱਲੇਗਾ ਅਤੇ ਨਾ ਹੀ ਇਸ ਨੂੰ ਦੇਸ਼ ਦੇ ਲੋਕ ਮੰਨਣਗੇ। ਉਧਰ ਆਮ ਆਦਮੀ ਪਾਰਟੀ ਨੇ ਇਸ ਨੂੰ ਭਾਜਪਾ ਦਾ ਜੁਮਲਾ ਦੱਸਿਆ।
ये देखिए, ये प्रैक्टिकल नहीं है और ये चलने वाला नहीं है। ये सिर्फ चुनाव जब आते कोई ना कोई कुछ मुद्दा नहीं मिल रहा उनको, ऐसी चीजें बात करने के लिए, इश्यू को डाइवर्ट करने के लिए वो बात करते हैं और इसीलिए और पूरे देश के लोग कोई मानने वाले भी नहीं हैं।
पूरे देश में एक साथ तीन राज्यों के इलेक्शन कराने की स्थिति में नहीं है। वन नेशन वन इलेक्शन एक अगला जुमला है, इसको भी छोड़िए। मैं आपसे एक प्रश्न पूछना चाहता हूं, क्या होगा अगर कोई सरकार बीच में गिर जाती है? सपोज कि पांच साल के लिए चुनाव होता है, अगर ढाई साल में सरकार गिर जाती है तो ढाई साल में क्या जो बचे हुआ टर्म रहेगा, क्या वहां राष्ट्रपति शासन लगेगा? और राष्ट्रपति शासन के माध्यम से क्या भारतीय जनता पार्टी अपनी दादागिरी और गुंडागर्दी चला
ਜੇ ਨਿਯਮ ਲਾਗੂ ਹੋ ਗਿਆ ਤਾਂ ਇਸ ਦੇ ਕੀ ਫਾਇਦੇ ਹੋਣਗੇ, ਵੀ ਤੁਹਾਨੂੰ ਦੱਸ ਦਿੰਦੇ ਹਾਂ। ਵਨ ਨੇਸ਼ਨ ਵਨ ਇਲੈਕਸ਼ਨ ਦੇ ਨਾਲ ਪੰਜ ਸਾਲ 'ਚ ਸਿਰਫ ਇੱਕ ਵਾਰ ਚੋਣ ਹੋਵੇਗੀ। ਪਾਰਟੀਆਂ ਨੂੰ ਲੋਕਾਂ ਦੀ ਸੇਵਾ ਕਰਨ ਦਾ ਵਾਧੂ ਸਮਾਂ ਮਿਲ ਜਾਵੇਗਾ। ਵਾਰ-ਵਾਰ ਚੋਣਾਂ ਤੇ ਹੋਣ ਵਾਲਾ ਖਰਚਾ ਬਚੇਗਾ ਤੇ ਸਰਕਾਰੀ ਮਸ਼ੀਨਰੀ ਦੀ ਬਚਤ ਵੀ ਹੋਏਗੀ। ਭਾਜਪਾ ਦੇ ਵੱਡੇ ਏਜੰਡਿਆਂ 'ਚ ਸ਼ਾਮਿਲ ਹੋ ਰਿਹਾ ਹੈ, ਜਿਸ ਦਾ ਪ੍ਰਧਾਨ ਮੰਤਰੀ ਮੋਦੀ ਖੁਦ ਕਈ ਵਾਰ ਜ਼ਿਕਰ ਵੀ ਕਰ ਚੁੱਕੇ ਨੇ। ਹੁਣ ਇਸ ਨੂੰ ਕੈਬਨਿਟ ਦੀ ਮਨਜ਼ੂਰੀ ਮਿਲ ਗਈ ਹੈ, ਜਿਸ ਨੂੰ ਲੈ ਕੇ ਸਰਦ ਰੁੱਤ ਇਜਲਾਸ 'ਚ ਵੀ ਬਿੱਲ ਲਿਆਂਦਾ ਜਾਵੇਗਾ, ਜਿਸ ਨੂੰ ਪਾਸ ਕਰਾਉਣ ਦੇ ਲਈ ਦੋਹਾਂ ਸਦਨਾਂ 'ਚ ਦੋ ਤਿਹਾਈ ਬਹੁਮਤ ਦੀ ਲੋੜ ਹੋਏਗੀ ਤੇ ਨਾਲ ਹੀ ਪੰਦਰਾਂ ਸੂਬਿਆਂ ਦੀ ਵਿਧਾਨ ਸਭਾ ਦੇ ਵਿੱਚ ਵੀ ਇਹ ਬਿੱਲ ਪਾਸ ਹੋਣਾ ਚਾਹੀਦਾ ਹੈ। ਡੈਸਕ ਤੋਂ ਬਿਊਰੋ ਰਿਪੋਰਟ, news eighteen Punjab.
ਤੇ ਹੁਣ ਜ਼ਿਕਰ ਕਰਦੇ ਹਾਂ ਰਵਨੀਤ ਬਿੱਟੂ ਵੱਲੋਂ ਰਾਹੁਲ ਗਾਂਧੀ ਬਾਰੇ ਦਿੱਤੇ ਬਿਆਨ ਦਾ, ਜਿਸ ਨੂੰ ਲੈ ਕੇ ਦੇਸ਼ ਭਰ 'ਚ ਵਿਵਾਦ ਖੜਾ ਹੋ ਗਿਆ। ਦਿੱਲੀ 'ਚ ਯੂਥ ਕਾਂਗਰਸ ਨੇ ਜ਼ੋਰਦਾਰ ਪ੍ਰਦਰਸ਼ਨ ਕੀਤੇ ਤਾਂ ਕਾਂਗਰਸੀ ਲੀਡਰ ਅਜੇ ਮਾਕਨ ਨੇ ਕਿਹਾ ਕਿ ਕਾਂਗਰਸੀ ਕਿਸੇ ਵੀ ਧਮਕੀ ਤੋਂ ਡਰਨ ਵਾਲੇ ਨਹੀਂ। ਤਾਂ ਉਧਰ ਬਿੱਟੂ ਦੇ ਖਿਲਾਫ ਕਾਰਵਾਈ ਦੀ ਮੰਗ ਨੂੰ ਲੈ ਕੇ ਦਿੱਲੀ ਹਾਈ ਕੋਰਟ 'ਚ ਪਟੀਸ਼ਨ ਤੱਕ ਦਾਖਲ ਹੋ ਗਈ, ਪਰ ਬਿੱਟੂ ਹਾਲੇ ਵੀ ਆਪਣੇ ਸਟੈਂਡ ਤੇ ਉਵੇਂ ਹੀ ਕਾਇਮ ਨੇ।
ਰਵਨੀਤ ਬਿੱਟੂ ਵੱਲੋਂ ਰਾਹੁਲ ਗਾਂਧੀ ਨੂੰ ਅੱਤਵਾਦੀ ਕਹਿਣ ਤੇ ਛਿੜਿਆ ਘਮਸਾਨ ਰੁਕਣ ਦਾ ਨਾਂ ਨਹੀਂ ਲੈ ਰਿਹਾ। ਦਿੱਲੀ 'ਚ ਯੂਥ ਕਾਂਗਰਸ ਨੇ ਬਿੱਟੂ ਦੇ ਖਿਲਾਫ ਹੱਲਾ ਬੋਲਿਆ ਤੇ ਜੰਮ ਕੇ ਪ੍ਰਦਰਸ਼ਨ ਕੀਤਾ। ਦਿੱਲੀ ਪੁਲਿਸ ਨੇ ਭੜਕੇ ਕਾਂਗਰਸੀ ਵਰਕਰਾਂ ਨੂੰ ਬੈਰੀਕੇਡ ਲਾ ਕੇ ਰੋਕਣ ਦੀ ਕੋਸ਼ਿਸ਼ ਵੀ ਕੀਤੀ, ਪਰ ਪ੍ਰਦਰਸ਼ਨਕਾਰੀਆਂ ਨੇ ਬੈਰੀਕੇਡਿੰਗ ਦੇ ਉੱਪਰ ਚੜ੍ਹ ਕੇ ਬਿੱਟੂ ਦੇ ਖਿਲਾਫ ਰੋਸ ਜਤਾਇਆ। ਇਸ ਦੌਰਾਨ ਕਈ ਵਰਕਰਾਂ ਨੇ ਉੱਥੇ ਅੱਗ ਲਾ ਕੇ ਨਾਅਰੇਬਾਜ਼ੀ ਵੀ ਕੀਤੀ ਤੇ ਕਿਹਾ ਕਿ ਰਾਹੁਲ ਗਾਂਧੀ ਦੇ ਪਿਤਾ ਤੇ ਦਾਦੀ ਨੇ ਦੇਸ਼ ਸ਼ਹਾਦਤ ਦਿੱਤੀ ਹੈ। ਅਜਿਹੀ ਬਿਆਨਬਾਜ਼ੀ ਨਾਲ ਰਾਹੁਲ ਗਾਂਧੀ ਦੀ ਆਵਾਜ਼ ਬੰਦ ਨਹੀਂ ਕੀਤੀ ਜਾ ਸਕਦੀ।
बिट्टू डरो मत, तुम्हारा मंत्री पद जा रहा है करके इस तरीके से बयानबाजी कर रहा है। शर्म आना चाहिए, इस बात को हल्के पे नहीं लेना है, यह गंभीर का बात है। राहुल गांधी जी एक अपोजिशन लीडर को, उनके परिवार में दो दो लोग इस देश के लिए शहीद हुए, शहादत हुए, इनको क्या पता है उनके बारे में? इस तरीके के बयान कर रहे, शर्म आना चाहिए। इसके पीछे bjp का बड़े नेता का कुमक है।
ਰਾਹੁਲ ਗਾਂਧੀ ਖਿਲਾਫ ਬਿਆਨਬਾਜ਼ੀ ਦਾ ਮਾਮਲਾ ਪੁਲਿਸ ਥਾਣੇ ਵੀ ਜਾ ਪਹੁੰਚਿਆ। ਕਾਂਗਰਸੀ ਲੀਡਰ ਅਜੇ ਮਾਕਨ ਨੇ ਸ਼ਿਕਾਇਤ ਦਰਜ ਕਰਵਾ ਕੇ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਤੇ ਕਿਹਾ ਕਿ ਕਾਂਗਰਸ ਲੀਡਰ ਜਾਨ ਤੋਂ ਮਾਰਨ ਦੀ ਧਮਕੀ ਤੋਂ ਡਰਨ ਵਾਲੇ ਨਹੀਂ।
मैं एक चीज बता देना चाहता हूं भारतीय जनता पार्टी को, ये कांग्रेस पार्टी है और ये राहुल गांधी है। जान की जान से मारने की धमकी से हम लोग किसी भी तरीके से डरने वाले नहीं हैं। यहाँ पे कांग्रेस के लाखों करोड़ों कार्यकर्ता तैयार हैं अपनी छाती आगे करके, जान से मारना है हमें मारिए, लेकिन हमारे नेता की आवाज कभी बंद नहीं होगी, हमारे नेता कभी चुप नहीं होंगे। और सरकार को भी ये कहना चाहते हैं कि वो संभल जाए, अपने लोगों को संभालें, अपने लोगों को बचाएं, उनको बताएं। और ये कोई एक जगह दो जगह नहीं है, तो इसलिए आज हम लोगों ने यहाँ पे पुलिस कंप्लेंट करी है कि इनके खिलाफ सख्त से सख्त कानूनी कार्रवाई करी जाए।
ਭਾਵੇਂ ਪੂਰੀ ਕਾਂਗਰਸ ਸੜਕਾਂ ਤੇ ਉਤਰੀ ਹੋਈ ਹੈ, ਪਰ ਇਸ ਸਭ ਦੇ ਵਿਚਾਲੇ ਰਵਨੀਤ ਬਿੱਟੂ ਹਾਲੇ ਵੀ ਆਪਣੇ ਸਟੈਂਡ ਤੇ ਕਾਇਮ ਨੇ। ਉਹਨਾਂ ਕਿਹਾ ਕਿ ਰਾਹੁਲ ਗਾਂਧੀ ਵੱਲੋਂ ਸਿੱਖਾਂ ਬਾਰੇ ਦਿੱਤੇ ਬਿਆਨ ਤੇ ਅੱਤਵਾਦੀ ਪੰਨੂ ਨੇ ਸਮਰਥਨ ਕੀਤਾ ਹੈ ਤੇ ਇਸ ਤੇ ਕਾਂਗਰਸ ਦੀ ਚੁੱਪੀ ਦਾ ਮਤਲਬ ਇਹੀ ਹੈ ਕਿ ਉਹ ਵੀ ਅੱਤਵਾਦੀ ਪੰਨੂ ਦੇ ਨਾਲ ਖੜੀ ਹੈ।
जो पन्नू ने ये कहा है राहुल गांधी जी का नाम लेके, उसे उसके हम साथ नहीं हैं। जब आपने ये बात नहीं कही तो फिर मैंने ये बात कही। ये स्पष्ट होता है खड़गे साहब और आपकी कांग्रेस पार्टी और कांग्रेस के हर लीडर जो आज बात कर रहे हैं, इसका मतलब they are supporting Mister Pannu, Pannu के साथ खड़े हैं।
ਹੁਣ ਤੁਹਾਨੂੰ ਰਾਹੁਲ ਗਾਂਧੀ ਦੇ ਖਿਲਾਫ ਦਿੱਤੇ ਬਿਆਨ ਵੀ ਦੱਸ ਦਿੰਦੇ ਹਾਂ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਰਾਹੁਲ ਨੂੰ ਦੇਸ਼ ਦਾ ਨੰਬਰ ਇੱਕ ਅੱਤਵਾਦੀ ਕਿਹਾ ਤਾਂ ਦਿੱਲੀ 'ਚ ਭਾਜਪਾ ਨੇਤਾ ਤਰਵਿੰਦਰ ਸਿੰਘ ਮਰਵਾਹਾ ਨੇ ਦਾਦੀ ਵਰਗਾ ਹਾਲ ਹੋਣ ਦੀ ਧਮਕੀ ਦੇ ਦਿੱਤੀ। ਉਧਰ ਮਹਾਰਾਸ਼ਟਰ 'ਚ ਸ਼ਿਵ ਸੈਨਾ ਵਿਧਾਇਕ ਸੰਜੇ ਗਾਇਕਵਾੜ ਨੇ ਜੀਭ ਵੱਢਣ ਤੇ ਗਿਆਰਾਂ ਲੱਖ ਰੁਪਏ ਇਨਾਮ ਵਾਲਾ ਬਿਆਨ ਦੇ ਦਿੱਤਾ ਤਾਂ ਉੱਤਰ ਪ੍ਰਦੇਸ਼ ਦੇ ਮੰਤਰੀ ਰਘੂ ਰਾਜ ਸਿੰਘ ਨੇ ਰਾਹੁਲ ਨੂੰ ਨੰਬਰ ਇੱਕ ਅੱਤਵਾਦੀ ਵਾਲੀ ਟਿੱਪਣੀ ਕਰ ਦਿੱਤੀ। ਵਾਰ ਪਲਟਵਾਰ ਅਤੇ ਪ੍ਰਦਰਸ਼ਨਾਂ ਦੇ ਇਸ ਮਾਹੌਲ ਦੇ ਵਿਚਾਲੇ ਇਹ ਮਾਮਲਾ ਦਿੱਲੀ ਹਾਈ ਕੋਰਟ ਵੀ ਪਹੁੰਚ ਗਿਆ। ਹਿੰਦੂ ਸ਼ਿਵ ਸੈਨਾ ਦੇ ਪ੍ਰਧਾਨ ਸੁਰਜੀਤ ਯਾਦਵ ਨੇ ਅਦਾਲਤ 'ਚ ਪਟੀਸ਼ਨ ਦਾਖਲ ਕਰਕੇ ਬਿੱਟੂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ। Bureau report, news eighteen.
ਤੇ ਉਧਰ ਰਾਹੁਲ ਗਾਂਧੀ ਦੇ ਬਿਆਨ ਦਾ ਬਚਾਅ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਕੀਤਾ ਗਿਆ। ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਬੇਸ਼ੱਕ ਕਾਂਗਰਸ ਦੇ ਨਾਲ ਸਾਡਾ ਮੁੱਢ ਤੋਂ ਵਿਰੋਧ ਰਿਹਾ ਤੇ ਵਿਰੋਧ ਚੱਲਦਾ ਰਹੇਗਾ। ਉਹਨਾਂ ਕਿਹਾ ਕਿ ਕਾਂਗਰਸ ਨਾਲ ਵਿਰੋਧ ਸੀ, ਹੈ ਤੇ ਰਹੇਗਾ, ਪਰ ਜੋ ਰਾਹੁਲ ਨੇ ਕਿਹਾ ਉਹ ਠੀਕ ਹੈ। ਉਹਨਾਂ ਕਿਹਾ ਕਿ ਰਾਹੁਲ ਦੇ ਬਿਆਨ ਦਾ ਜਿਹੜਾ ਵਿਰੋਧ ਕਰ ਰਹੇ ਨੇ ਉਹਨਾਂ ਨੂੰ ਵੀ ਸਮਝਣਾ ਚਾਹੀਦਾ। ਉਹਨਾਂ ਨਸੀਹਤ ਦਿੱਤੀ ਕਿ ਜਦੋਂ ਸਿੱਖਾਂ ਦੇ ਕਕਾਰ ਉਤਰਵਾਏ ਜਾਂਦੇ ਨੇ ਉਦੋਂ ਉਹ ਲੋਕ ਚੁੱਪ ਕਿਉਂ ਰਹਿੰਦੇ ਨੇ।
ਕਿ ਜਿਸ ਬੰਦੇ ਨੇ ਅੱਜ ਜਾ ਕੇ ਦਸਤਾਰਾਂ ਦੀ ਗੱਲ ਕੀਤੀ ਜਾਂ ਕਕਾਰਾਂ ਦੀ ਗੱਲ ਕੀਤੀ, ਅਸੀਂ ਉਹਦੇ ਮਦਈ ਨਹੀਂ, ਉਹਦੇ ਮੁੱਢੋਂ ਦੁਸ਼ਮਣ ਆ। ਕਾਂਗਰਸ ਸਰਕਾਰ ਨੇ ਪੰਜਾਬ ਦੇ ਵਿੱਚ ਸ਼ੁਰੂ ਤੋਂ ਵਿਤਕਰਾ ਕੀਤਾ, ਸੰਤਾਲੀ ਤੋਂ ਲੈ ਕੇ ਝੂਠੇ ਵਾਅਦੇ ਕੀਤੇ, ਪਹਿਲਾਂ ਇਹ ਮੁਲਕ ਆਜ਼ਾਦ ਹੋਣ ਤੋਂ ਪਹਿਲਾਂ ਵਾਅਦੇ ਕੀਤੇ, ਸਾਰਿਆਂ ਵਾਅਦਿਆਂ ਤੋਂ ਸੰਤਾਲੀ ਤੋਂ ਬਾਅਦ ਮੁਨਕਰ ਹੋ ਗਏ। ਬੜੀ ਵੱਡੀ ਇਹ ਕਾਂਗਰਸ ਜਮਾਤ ਜਿਹੜੀ ਦੁਸ਼ਮਣ ਆ ਪੰਥ ਦੀ, ਉੱਨੀ ਸੌ ਚੁਰਾਸੀ ਦੇ ਵਿੱਚ ਬੜਾ ਵੱਡਾ ਘਾਣ ਪੀੜਿਆ। ਉੱਨੀ ਸੌ ਚੁਰਾਸੀ ਦੇ ਵਿੱਚ ਕਤਲੇ ਆਮ ਕੀਤਾ ਸਿੱਖਾਂ ਦਾ। ਉਹ ਅੱਜ ਜਾ ਕੇ ਗੱਲ ਕਰ ਰਿਹਾ, ਮੈਂ ਉਹਦਾ ਪੱਖ ਨਹੀਂ ਪੂਰ ਰਿਹਾ, ਮੈਂ ਉਹਦੇ ਹੱਕ ਦੀ ਗੱਲ ਜਿਹੜੀ ਵਾਜਬ ਬਣਦੀ ਆ। ਮੈਂ ਪੁੱਛਣਾ ਚਾਹੁੰਦਾ, ਜਿਹੜੇ ਉੱਥੇ ਘਿਰਾਓ ਕਰਦੇ ਆ, ਆ ਜਿਹੜੇ ਰਾਜਸਥਾਨ 'ਚ ਸਾਡੀ ਬੀਬੀ, ਦੋ ਬੀਬੀਆਂ ਗਈਆਂ, ਕੀ ਕਸੂਰ ਸੀ ਉਹਨਾਂ ਦਾ? ਜੁਡੀਸ਼ੀਅਲ ਸਰਵਿਸ ਦੇ ਵਿੱਚ ਜਾਣਾ ਸੀ, ਕਹਿੰਦੇ ਕਿਰਪਾਨ ਵੀ ਲਾਹ ਦਿਓ, ਕੜਾ ਵੀ ਲਾਹ ਦਿਓ। ਤੇ ਤੁਹਾਨੂੰ ਤਦ ਸ਼ਰਮ ਨਾ ਆਈ? ਤੁਸੀਂ ਤਦ ਨਹੀਂ ਮਹਿਸੂਸ ਕੀਤਾ ਕਿ ਕਕਾਰਾਂ ਦੀ ਬੇਇੱਜ਼ਤੀ ਹੋ ਰਹੀ ਆ?
ਤੇ ਕੰਗਣਾ ਰਣੌਤ ਨੂੰ ਵੀ ਐਸਜੀਪੀਸੀ ਪ੍ਰਧਾਨ ਵੱਲੋਂ ਜਵਾਬ ਦਿੱਤਾ ਗਿਆ ਹੈ ਔਰ ਐਸਜੀਪੀਸੀ ਪ੍ਰਧਾਨ ਐਡਵੋਕੇਟ ਧਾਮੀ ਨੇ ਕਿਹਾ ਕਿ ਜਰਨੈਲ ਸਿੰਘ ਭਿੰਡਰਾਂਵਾਲਾ ਸੰਤ ਸੀ, ਅੱਤਵਾਦੀ ਨਹੀਂ। ਉਹਨਾਂ ਕਿਹਾ ਕਿ ਭਿੰਡਰਾਂਵਾਲਾ ਵੀਹਵੀਂ ਸਦੀ ਦੇ ਮਹਾਨ ਸ਼ਹੀਦ ਸਨ ਔਰ ਭਿੰਡਰਾਂਵਾਲਾ ਨੂੰ ਅੱਤਵਾਦੀ ਕਹਿਣ ਤੇ ਅਸੀਂ ਚੁੱਪ ਨਹੀਂ ਬੈਠਾਂਗੇ।
ਤੇ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੂੰ ਇੱਕੀਵੀਂ ਸਦੀ ਦਾ ਮਹਾਨ ਸਿੱਖ, ਮਹਾਨ ਸ਼ਹੀਦ ਤਖਤ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕੀਤਾ ਗਿਆ ਸੀ। ਆ ਇੱਕ ਐਮਪੀ ਬਣੀ ਆ, ਇਹਨਾਂ ਦੀ ਮੈਂ ਨਾਂ ਨਹੀਂ ਲੈਣਾ, ਉਹ ਰੋਜ਼ ਕਹਿ ਰਹੀ ਜੀ ਅੱਤਵਾਦੀ ਆ। ਹੁਣ ਫੇਰ ਸੈਂਸਰ ਬੋਰਡ ਨੇ ਵੀ ਇਜਾਜ਼ਤ ਦੇ ਦਿੱਤੀ ਤੇ ਤੁਸੀਂ ਸਾਰੇ ਇਕੱਤਰ ਆ। ਸੰਤ ਬਾਬਾ ਜਰਨੈਲ ਸਿੰਘ ਸੰਤ ਸਿਪਾਹੀ ਸੀ, ਸ਼ਹੀਦ ਆ ਕੌਮ ਦੇ, ਇਹਨਾਂ ਦੇ ਕਹੇ ਨਹੀਂ ਅਸੀਂ ਅੱਤਵਾਦੀ ਬਣਦੇ। ਇਹ ਮੈਂ ਮੈਂ ਕਹਿਣਾ ਚਾਹੁੰਦਾ, ਅਸੀਂ ਤਾਂ ਚੁੱਪ ਕਰ ਜਾਂਦੇ, ਕਈ ਵਾਰੀ ਸਿੱਖ ਮੁੱਦਿਆਂ ਤੇ ਵੀ ਚੁੱਪ ਕਰ ਜਾਂਦੇ। ਜਿਸ ਮਸਲੇ ਤੇ ਸੰਤਾਂ ਨੇ ਉਸ ਧਰਤੀ ਤੇ ਸ਼ਹੀਦੀ ਪਾਈ, ਉਹਨੇ ਪ੍ਰਣ ਕੀਤਾ ਸੀ ਵੀ ਮੇਰਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਟਕਸਾਲ ਦੇ ਤਿੰਨ ਮਹਾਨ ਸ਼ਹੀਦ ਹੋਏ ਆ ਔਰ ਇੱਕ ਚੜ੍ਹਦੇ ਪਾਸੇ ਗੁਰੂ ਰਾਮਦਾਸ।
ਦਰਅਸਲ ਕੰਗਣਾ ਰਣੌਤ ਵੱਲੋਂ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਬਾਰੇ ਇੱਕ ਬਿਆਨ ਦਿੱਤਾ ਗਿਆ news eighteen ਦੇ ਮੰਚ ਚੌਪਾਲ ਦੇ ਵਿੱਚ, ਜਿਸ ਤੋਂ ਬਾਅਦ ਕੰਗਣਾ ਤੇ ਲਗਾਤਾਰ ਨਿਸ਼ਾਨੇ ਤਿੱਖੇ ਹੋ ਗਏ ਔਰ ਐਡਵੋਕੇਟ ਧਾਮੀ ਨੇ ਵੀ ਕੰਗਣਾ ਨੂੰ ਇਸੇ ਬਾਬਤ ਜਵਾਬ ਦਿੱਤਾ। ਕੀ ਕੁਝ ਕੰਗਣਾ ਨੇ ਕਿਹਾ ਸੀ, ਉਹ ਵੀ ਇੱਕ ਵਾਰੀ ਸੁਣ ਲੈਂਦੇ ਹਾਂ।
अब बात सिर्फ दो ही एक ही चीज पर आ जाती है कि कुछ लोग हैं जो कहते हैं कि जो भिंडरांवाले हैं वो एक संत है, वो एक महान क्रांतिकारी है और वो एक एक लीडर है और एक धर्मात्मा है। तो अब उन लोगों ने जो है कहीं ना कहीं डरा धमका के, चाहे पिटिशंस, चाहे देश को जला देने की, चाहे धमकियां हो, चाहे ऑफ कोर्स मुझे भी धमकियां आई हैं।
आपको भी धमकी दी है।
तो इन और मेरा ये मानना है कि जैसे हमारा भारतवर्ष है और उसी तरह से पंजाब की निन्यानवे परसेंट जो जनता है वो यही मानती है, जो ये होम मिनिस्ट्री ने नहीं, बहुत पहले जो सरकार थी उन लोगों ने बाकायदा जो है खालिस्तानियों को टेररिस्ट घोषित किया गया है। और ये कोई संत नहीं होता है जो ए के फोर्टी सेवन के साथ में मंदिर में छुप के बैठा होता है। और आप उन मुझे कह रहे हैं कि वो खालिस्तान की मांग नहीं की। आप देखते हैं आजकल किसी संत को, कितने संतों को अरेस्ट होता है तो अरेस्ट करने के लिए लेके चले जाते हैं उनको। कितने हमारे अस्सी से ज्यादा सोल्जर्स को जो है वो अटैक किया। उनके पास ऐसे ऐसे मशीन गन्स थे, ऐसे ऐसे वेपन्स थे जो सिर्फ और सिर्फ अमेरिकन्स को ही, अमेरिकन आर्मी को ही हासिल थे, हमारी आर्मी के पास भी नहीं थे।
ਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪਟਨਾ ਸਾਹਿਬ ਤੇ ਹਜ਼ੂਰ ਸਾਹਿਬ ਨੂੰ ਲੈ ਕੇ ਵੀ ਬੋਲੇ ਨੇ। ਉਹਨਾਂ ਕਿਹਾ ਕਿ ਤਖਤ ਸਾਹਿਬਾਨਾਂ ਦੀ ਇੱਕ ਧਾਰਮਿਕ ਮਰਿਆਦਾ ਹੁੰਦੀ ਹੈ। ਪਟਨਾ ਸਾਹਿਬ ਦੇ ਵਿੱਚ ਕੈਮਰਾਮੈਨਾਂ ਵੱਲੋਂ ਕੀਰਤਨ ਤੱਕ ਦੇ ਵਿੱਚ ਵਿਘਨ ਪਾਇਆ ਗਿਆ, ਜੋ ਕਿਸੇ ਵੱਡੇ ਲੀਡਰ ਦੇ ਨਾਲ ਉੱਥੇ ਪਹੁੰਚੇ ਸੀ। ਉਹਨਾਂ ਕਿਹਾ ਕਿ ਹਜ਼ੂਰ ਸਾਹਿਬ 'ਚ ਸਿੱਖਾਂ ਨੂੰ ਮਾਰਨ ਵਾਲਿਆਂ ਨੂੰ ਸਰੋਪੇ ਦਿੱਤੇ ਗਏ। ਤਖਤ ਹਮੇਸ਼ਾ ਰਹਿਣੇ ਨੇ, ਇਸ ਕਰਕੇ ਮਰਿਆਦਾ ਬਣਾ ਕੇ ਰੱਖਣੀ ਚਾਹੀਦੀ।
ਧਾਰਮਿਕ ਤੌਰ ਤੇ ਇੱਕ ਮਰਿਆਦਾ ਹੁੰਦੀ ਸਾਡੀ। ਜਥੇਦਾਰ ਸਿੰਘ ਸਹਿਬਾਨ ਅਕਾਲ ਤਖਤ ਬੈਠੇ ਆ, ਸਿੰਘ ਸਾਹਿਬ ਸਾਡੇ ਦਮਦਮਾ ਸਾਹਿਬ ਬੈਠੇ ਆ, ਸਿੰਘ ਸਾਹਿਬ ਸਾਡੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਬੈਠੇ ਆ, ਸਿੰਘ ਸਾਹਿਬ ਸਾਡੇ ਪਟਨਾ ਸਾਹਿਬ ਤੋਂ ਬੈਠੇ ਆ। ਇਹ ਮਰਿਆਦਾਵਾਂ ਦਾ ਉਲੰਘਣ ਨਾ ਕਰੀਏ। ਗੁਰੂ ਦੀ ਕਾਰ ਆ, ਗੁਰੂ ਦੀ ਇੱਕ ਸਿਰਪਾਉ ਦੀ ਬਖਸ਼ਿਸ਼ ਦੇਣ ਦਾ ਇੱਕ ਸਿਸਟਮ ਆ, ਇੱਕ ਤਰੀਕਾ ਆ। ਮੈਂ ਨਿਮਰਤਾ ਸਾਹਿਬ ਦੋਨੇ ਤਖਤ ਸਾਹਿਬਾਨ ਪਟਨਾ ਸਾਹਿਬ ਪਿੱਛੇ ਮੈਂ ਉਹ ਸਾਰੀ ਸੁਣੀ ਵੀ ਕਿ ਮੀਡੀਆ ਆਇਆ, ਇੱਕ ਵੱਡਾ ਬੰਦਾ ਆਇਆ, ਮੀਡੀਆ ਨੇ ਜਿਹੜੇ ਕੀਰਤਨ ਕਰ ਰਹੇ ਸਿੰਘ ਉਹਨਾਂ ਦੇ ਵਿੱਚ ਵੀ ਗੋਡੇ ਟੇਕੇ ਦੂਜੇ ਤੀਜੇ। ਮੇਰਾ ਕਹਿਣ ਤੋਂ ਭਾਵ ਇਹ ਸਰਕਾਰਾਂ ਆਉਣੀਆਂ, ਸਰਕਾਰਾਂ ਚਲੀਆਂ ਜਾਣੀਆਂ, ਉਹ ਤਖਤ ਪਟਨਾ ਸਾਹਿਬ ਇਦਾਂ ਹੀ ਰਹਿਣਾ, ਤਖਤ ਹਜ਼ੂਰ ਸਾਹਿਬ ਇਦਾਂ ਹੀ ਰਹਿਣਾ। ਉੱਥੋਂ ਦੀਆਂ ਮਰਿਆਦਾਵਾਂ ਦਾ ਉਲੰਘਣ ਨਾ ਕਰੀਏ। ਜਿਹੜੇ ਲੋਕ ਪੰਜਾਬ ਨੂੰ ਕੋਹ ਕੋਹ ਕੇ ਮਾਰਦੇ ਰਹੇ, ਜਿਨ੍ਹਾਂ ਨੇ ਜਵਾਨੀ ਦਾ ਘਾਣ ਕੀਤਾ ਇਸ ਧਰਤੀ ਦੇ ਉੱਤੇ, ਆਪਾਂ ਸਤਿਕਾਰ ਦਈਏ ਉਹਨਾਂ ਨੂੰ। ਠੀਕ ਹੈ, ਸਤਿਕਾਰ ਦਿਓ, ਮੈਂ ਮੁਨਕਰ ਨਹੀਂ ਹੁੰਦਾ, ਪਰ ਸਤਿਕਾਰ ਦੇਣ ਦਾ ਇੱਕ ਢੰਗ ਤਰੀਕਾ ਅਪਣਾਈਏ।